ਹੈਲੋ ਜੀ, ਮੇਰਾ ਨਾਮ ਚਰਨਜੀਤ ਸਿੰਘ ਤੇ ਤੁਹਾਡੀ ਖਿਦਮਤ ਵਿੱਚ ਇੱਕ ਨਵੀਂ ਗ਼ਜ਼ਲ। ਅੱਜ ਤਰੀਕ ਹੈ ਜੀ 29 ਮਈ 2024, 11 ਵੱਜ ਕੇ 20 ਮਿੰਟ ਹੋਏ ਨੇ ਤੇ ਮੈਂ ਇਸ ਵੇਲੇ ਫਲੋਰੀਡਾ ਦੇ ਸ਼ਹਿਰ, ਛੋਟਾ ਜਿਹਾ ਪਿੰਡ ਹੈ ਟ੍ਰੈਂਟਨ, ਫਲੋਰੀਡਾ ਵਿੱਚ ਇਸ ਵੇਲੇ ਮੈਂ ਰਿਕਾਰਡਿੰਗ ਕਰ ਰਿਹਾ। ਥੋੜ੍ਹਾ ਟਾਈਮ ਹੈ ਸੀ ਤੇ ਮੈਂ ਸੋਚਿਆ ਕਿ ਜੋ ਕੁਝ ਲਿਖਿਆ ਹੋਇਆ ਉਸ ਨੂੰ ਵੀਡੀਓ ਦੀ ਸ਼ਕਲ ਵਿੱਚ ਜ਼ਬਤ ਕੀਤਾ ਜਾਵੇ ਤਾਂ ਕਿ ਮੈਂ ਭੁੱਲ ਨਾ ਜਾਵਾਂ, ਕਿਉਂਕਿ ਮੇਰੇ ਫੋਨ ਤੇ ਸਾਰਾ ਕੁਝ ਲਿਖਿਆ ਹੁੰਦਾ ਤੇ ਕਈ ਵਾਰੀ ਫੋਨ ਫਰੀਜ਼ ਹੋ ਗਿਆ ਤਾਂ ਸਾਰਾ ਕੁਝ ਫਿਰ ਖੋ ਜਾਣਾ। ਲਓ ਜੀ, ਸੁਣੋ। ਉਹ ਜੋ Zameer ਨਹੀਂ ਰੱਖਦਾ, ਉਹ ਜੋ Zameer ਨਹੀਂ ਰੱਖਦਾ, ਗਲੀਂ ਜ਼ੰਜੀਰ ਰੱਖਦਾ। ਉਹ ਜੋ Zameer ਨਹੀਂ ਰੱਖਦਾ, ਗਲੀਂ ਜ਼ੰਜੀਰ ਰੱਖਦਾ, ਕਮਾਨ ਕਿਸ ਕੰਮ ਦਾ ਜੇ ਤੀਰ ਨਹੀਂ ਰੱਖਦਾ। ਧਰਤੀ ਮੇਰਾ ਤਖ਼ਤ ਹਜ਼ਾਰਾ, ਇਸ਼ਕ ਮੇਰਾ ਮਖ਼ਲੂਕ ਏ। ਧਰਤੀ ਮੇਰਾ ਤਖ਼ਤ ਹਜ਼ਾਰਾ, ਇਸ਼ਕ ਮੇਰਾ ਮਖ਼ਲੂਕ ਏ, ਰਾਂਝਾ ਵਾਂ ਇੱਕ ਹੀਰ ਨਹੀਂ ਰੱਖਦਾ। ਰਜ਼ਾ ਤੇਰੀ ਏ ਸਾਹਿਬਾ ਮੇਰੀ, ਜਜ਼ਬਾ ਬੀਬੋ ਮਾਸੀ ਏ। ਰਜ਼ਾ ਤੇਰੀ ਏ ਸਾਹਿਬਾ ਮੇਰੀ, ਜਜ਼ਬਾ ਬੀਬੋ ਮਾਸੀ ਏ, ਮੈਂ ਟੁੱਟੇ ਹੋਏ ਤੀਰ ਨਹੀਂ ਰੱਖਦਾ। ਬੰਦਾ ਭਾਵੇਂ ਜੱਗ ਵੱਸ ਕਰ ਲਏ, ਦੌਲਤ ਨਾਲ ਖ਼ਜ਼ਾਨੇ ਭਰ ਲਏ। ਬੰਦਾ ਭਾਵੇਂ ਜੱਗ ਵੱਸ ਕਰ ਲਏ, ਦੌਲਤ ਨਾਲ ਖ਼ਜ਼ਾਨੇ ਭਰ ਲਏ, ਉਮਰੋਂ ਵੱਧ ਜਾਗੀਰ ਨਹੀਂ ਰੱਖਦਾ। ਦੀਨ ਫਰੋਸ਼ਾਂ ਦੇ ਉਲਝਾਏ, ਸੁਘੜਾਂ ਉੱਥੇ ਗੋਤੇ ਖਾਏ। ਦੀਨ ਫਰੋਸ਼ਾਂ ਦੇ ਉਲਝਾਏ, ਸੁਘੜਾਂ ਉੱਥੇ ਗੋਤੇ ਖਾਏ, ਜਿੱਥੇ ਦਰਿਆ ਨੀਰ ਨਹੀਂ ਰੱਖਦਾ।
ਬੰਦਾ ਇਸ ਤੋਂ ਕਿੰਨਾ ਈ ਨੱਸੇ, ਹੋ ਸ਼ਿਕਾਰ ਆਪੇ ਆ ਫਸੇ। ਬੰਦਾ ਇਸ ਤੋਂ ਕਿੰਨਾ ਈ ਨੱਸੇ, ਹੋ ਸ਼ਿਕਾਰ ਆਪੇ ਆ ਫਸੇ। ਸੱਚ ਫੰਦਾ ਜਾਂ ਤੀਰ ਨਹੀਂ ਰੱਖਦਾ। ਉਸ ਜੋ ਪੜ੍ਹਿਆ, ਉੱਥੇ ਈ ਅੜਿਆ। ਉਸ ਜੋ ਪੜ੍ਹਿਆ, ਉੱਥੇ ਈ ਅੜਿਆ, ਚੰਨ ਨੇ ਸਬਕ ਸਮੇਂ ਦਾ ਪੜ੍ਹਿਆ। ਉਸ ਜੋ ਪੜ੍ਹਿਆ, ਉੱਥੇ ਈ ਅੜਿਆ, ਚੰਨ ਨੇ ਸਬਕ ਸਮੇਂ ਦਾ ਪੜ੍ਹਿਆ। ਉਹ ਐਸੀ ਤਹਿਰੀਰ ਨਹੀਂ ਰੱਖਦਾ। ਖੁਦ ਨੂੰ ਪੈਂਦਾ ਏ ਮੋਢੇ ਚਾਣਾ, ਕੱਲੇ ਆਏ ਕੱਲਿਆਂ ਜਾਣਾ। ਖੁਦ ਨੂੰ ਪੈਂਦਾ ਏ ਮੋਢੇ ਚਾਣਾ, ਕੱਲਿਆਂ ਆਏ ਕੱਲਿਆਂ ਜਾਣਾ। ਬੱਬਰ ਸ਼ੇਰ ਵਹੀਰ ਨਹੀਂ ਰੱਖਦਾ। ਰੱਬਾ, ਜੇ ਸਭ ਤੇਰੀ ਰਜ਼ਾ ਏ, ਰੱਬਾ, ਜੇ ਸਭ ਤੇਰੀ ਰਜ਼ਾ ਏ, ਫਿਰ ਮੈਨੂੰ ਕਿਉਂ ਕਰ ਸਜ਼ਾ ਏ, ਜਦ ਮੈਂ ਕੋਈ ਤਦਬੀਰ ਨਹੀਂ ਰੱਖਦਾ। ਕਿਉਂ ਸੁਣ ਪੰਡਤ ਕਾਜ਼ੀ ਹੱਲੇ, ਤਿੱਖੇ ਕੁਝ ਕੁ ਸਵਾਲ ਨੇ ਪੱਲੇ। ਕਿਉਂ ਸੁਣ ਪੰਡਤ ਕਾਜ਼ੀ ਹੱਲੇ, ਤਿੱਖੇ ਕੁਝ ਕੁ ਸਵਾਲ ਨੇ ਪੱਲੇ। ਮੈਂ ਕੋਈ ਸ਼ਮਸ਼ੀਰ ਨਹੀਂ ਰੱਖਦਾ। ਸਭ ਨੂੰ ਇਸ ਵਿੱਚ ਢਲਣਾ ਪੈਂਦਾ, ਇਹਦੇ ਰੰਗ ਵਿੱਚ ਰਲਣਾ ਪੈਂਦਾ। ਸਭ ਨੂੰ ਇਸ ਵਿੱਚ ਢਲਣਾ ਪੈਂਦਾ, ਇਹਦੇ ਰੰਗ ਵਿੱਚ ਰਲਣਾ ਪੈਂਦਾ। ਸਮਾਂ ਤਾਂ ਕੋਈ ਤਗ਼ੀਰ ਨਹੀਂ ਰੱਖਦਾ। ਸੂਰਜ ਚੰਨ ਸਿਤਾਰੇ ਉਸ ਦੇ, ਸੂਰਜ ਚੰਨ ਸਿਤਾਰੇ ਉਸ ਦੇ, ਚੱਲਦੇ ਬਿਨਾਂ ਇਸ਼ਾਰੇ ਉਸ ਦੇ। ਸ਼ਾਹਨਸ਼ਾਹ ਵਜ਼ੀਰ ਨਹੀਂ ਰੱਖਦਾ। ਮੇਰਾ ਵੀ ਬਸ ਉਹੋ ਈ ਰੱਬ ਏ, ਜੋ ਹਰ ਥਾਂ ਤੇ ਉਸ ਵਿੱਚ ਸਭ ਏ। ਮੇਰਾ ਵੀ ਬਸ ਉਹੋ ਈ ਰੱਬ ਏ, ਜੋ ਹਰ ਥਾਂ ਤੇ ਉਸ ਵਿੱਚ ਸਭ ਏ, ਜੋ ਕੋਈ ਸ਼ਕਲ ਸ਼ਰੀਰ ਨਹੀਂ ਰੱਖਦਾ। ਰੁਤਬਿਆਂ ਲੁੱਟੀ ਦੁਨੀਆ ਹਰ ਜਾ, ਰੁਤਬਿਆਂ ਲੁੱਟੀ ਦੁਨੀਆ ਹਰ ਜਾ, ਢੂੰਡਾਂ ਇੱਕ ਮਿਆਨਾ ਦਰਜਾ। ਰੁਤਬਿਆਂ ਲੁੱਟੀ ਦੁਨੀਆ ਹਰ ਜਾ, ਢੂੰਡਾਂ ਇੱਕ ਮਿਆਨਾ ਦਰਜਾ, ਜੋ ਮੰਗਤਾ ਜਾਂ ਮੀਰ ਨਹੀਂ ਰੱਖਦਾ। ਜਿਵੇਂ ਜੇ ਚਾਹਵੇਂ ਬੰਦਗੀ ਕਰ ਲੈ, ਜਿਵੇਂ ਜੇ ਚਾਹਵੇਂ ਬੰਦਗੀ ਕਰ ਲੈ, ਪੂਜਾ ਕਰ ਨਮਾਜ਼ ਜਾਂ ਪੜ੍ਹ ਲੈ, ਕਿਸੇ ਨੂੰ ਰੱਬ ਅਸੀਰ ਨਹੀਂ ਰੱਖਦਾ।
ਉਸ ਜੋ ਪੜ੍ਹਿਆ اوتھے ای ਅੜਿਆ, ਚੰਨ ਨੇ ਸਬਕ ਸਮੇਂ ਦਾ ਪੜ੍ਹਿਆ। ਉਹ ਐਸੀ ਤਹਿਰੀਰ ਨਹੀਂ ਰੱਖਦਾ, ਉਹ ਜੋ Zameer ਨਹੀਂ ਰੱਖਦਾ। ਗਲੀਂ ਜ਼ੰਜੀਰ ਰੱਖਦਾ, ਕਮਾਨ ਕਿਸ ਕੰਮ ਦਾ ਜੇ ਤੀਰ ਨਹੀਂ ਰੱਖਦਾ। ਮੇਰਾ ਨਾਮ ਚਰਨਜੀਤ ਸਿੰਘ ਉਰਫ਼ ਚੰਨੀ, ਚੰਨ, ਚੰਨਾ, ਜੋ ਕੁਝ ਵੀ ਹੈ। ਗ਼ਜ਼ਲ ਚੰਗੀ ਲੱਗੇ, ਇਸ ਨੂੰ ਸ਼ੇਅਰ ਕਰ ਦੇਣਾ, ਸਬਸਕ੍ਰਾਈਬ ਕਰਨਾ। ਬਹੁਤ ਬਹੁਤ ਸ਼ੁਕਰੀਆ। ਪੰਜਾਬੀ ਦੀ ਸੇਵਾ ਵਿੱਚ ਜੋ ਕੁਝ ਆਪੇ ਈ ਆਉਂਦਾ ਦਿਮਾਗ ਵਿੱਚ, ਉਹ ਲਿਖ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਈ ਦਾ ਜੀ। ਚੰਗਾ ਮਾੜਾ ਕਬੂਲ ਕਰਨਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਆਪਣਾ ਖਿਆਲ ਰੱਖੋ ਸਾਰੇ ਜਣੇ ਔਰ ਪਿਆਰ ਵੰਡਦੇ ਰਹੋ ਇੱਕ ਦੂਸਰੇ ਨੂੰ।